ਕਿਸਾਨ ਤਾਂ ਕਿਸਾਨ ਹੀ, ਮਜ਼ਦੂਰ ਵੀ, ਆਮ ਵੀ, ਅਸੀਂ ਵੀ ਖੁਦ ਠੇਕੇਦਾਰ ਵੀ ਲਿਫਟਿੰਗ ਕਰਾਉਣ ਤੋਂ ਬਹੁਤ ਔਖੇ ਹੋਏ ਬੈਠੇ ਆਂਗੇ।
ਨਹੀਂ ਮਿਲਦੀ, ਲਾਹੁਣ ਨੂੰ ਮਿਲੇ ਤਾਂ ਅਸੀਂ ਲਾਹਾਂਗੇ।
ਹਾਂਜੀ, ਮਿਲ ਨਹੀਂ ਰਹੀ।
ਉਹ ਖੜੀ ਹੈ ਟਰਾਲੀ ਦੋ ਘੰਟੇ ਦੀ, ਨਹੀਂ ਜਗ੍ਹਾ ਮਿਲੀ।
ਮੰਡੀ 'ਚ ਲਿਫਟਿੰਗ ਦੀ ਦਿੱਕਤ ਬੜੀ ਆ ਰਹੀ ਹੈ, ਫਿਰ ਕਿਸਾਨ ਫਸਲ ਕਿਵੇਂ ਗੇਰਨਗੇ?
ਕਿਸਾਨ ਸੜਕਾਂ ਤੇ ਸੱਟਣਗੇ, ਹੋਰ ਕੀ ਕਰਨਗੇ ਫਿਰ? ਸਰਕਾਰ ਤਾਂ ਕਹਿੰਦੀ ਸਾਡਾ ਪੂਰਾ ਪ੍ਰਬੰਧ ਹੈ, ਪਰ ਇੱਥੇ ਤਾਂ ਕੁਝ ਲੱਗਦਾ ਨਹੀਂ ਗਾ ਜੀ। ਕਿਸਾਨ ਫਿਰ ਹੁਣ ਕੀ ਕਰਨਗੇ? ਸੜਕਾਂ ਤੇ ਸੱਟਣਗੇ ਜਾਂ ਧਰਨੇ ਲਾਉਣਗੇ।
ਨਾਭਾ ਅਨਾਜ ਮੰਡੀ ਦੇ ਵਿੱਚ ਲਿਫਟਿੰਗ ਨੂੰ ਲੈ ਕੇ ਇੱਕ ਵੱਡਾ ਵਿਵਾਦ ਨਾਭਾ ਵਿਖੇ ਵੇਖਣ ਨੂੰ ਮਿਲ ਰਿਹਾ, ਜਿੱਥੇ ਇੱਕ ਪਾਸੇ ਇੱਕ ਨਵਾਂ ਠੇਕੇਦਾਰ ਹੇਮਰਾਜ ਵੱਲੋਂ ਜਿੱਥੇ ਪੁਲਿਸ ਪ੍ਰੋਟੈਕਸ਼ਨ ਲੈਣ ਦੇ ਬਾਵਜੂਦ ਵੀ ਹਾਲੇ ਤੱਕ ਲਿਫਟਿੰਗ ਸ਼ੁਰੂ ਨਹੀਂ ਕੀਤੀ ਗਈ। ਠੇਕੇਦਾਰ ਵੱਲੋਂ ਜਿਹੜਾ ਹੇਮਰਾਜ ਵੱਲੋਂ ਸਿੱਧੇ ਦੋਸ਼ ਜਿਹੜੇ ਇੱਥੇ ਟਰੱਕ ਯੂਨੀਅਨ ਦੇ ਪ੍ਰਧਾਨ ਉੱਪਰ ਲਗਾਏ ਨੇ, ਜਿਨ੍ਹਾਂ ਦਾ ਕਹਿਣਾ ਵੀ ਉਹਨਾਂ ਨੇ ਕਿਹਾ ਵੀ ਜਦੋਂ ਤੱਕ ਵਿਧਾਇਕ ਦੇਵਮਾਨ ਨਾਲ ਮੁਲਾਕਾਤ ਨਹੀਂ ਹੁੰਦੀ ਉਸ ਸਮੇਂ ਤੱਕ ਜਿਹੜੇ ਟਰੱਕ ਨਹੀਂ ਮਿਲਦੇ। ਦੂਜੇ ਪਾਸੇ ਜਿਹੜੇ ਕਿਸਾਨ ਨੇ, ਜਿਹੜੇ ਕਿਸਾਨ ਸਿੱਧੇ ਤੌਰ ਤੇ ਕਹਿ ਰਹੇ ਨੇ ਵੀ ਸਾਡੀ ਲਿਫਟਿੰਗ ਕੀਤੀ ਜਾਵੇ, ਕਿਉਂਕਿ ਮੰਡੀ ਦੇ ਵਿੱਚ ਹੁਣ ਝੋਨਾ ਡੇਗਣ ਨੂੰ ਥਾਂ ਨਹੀਂ ਹੈਗੀ ਤੇ ਕਿਸਾਨ ਪਰੇਸ਼ਾਨ ਹੋ ਰਹੇ ਨੇ। ਇੱਕ ਵੱਡਾ ਵਿਵਾਦ ਜਿਹੜਾ ਦੇਖਣ ਨੂੰ ਮਿਲ ਰਿਹਾ, ਇਸ ਦਾ ਹੱਲ ਅਗਰ ਨਹੀਂ ਹੁੰਦਾ ਤਾਂ ਕਿਸਾਨਾਂ ਨੂੰ ਵੱਡੀ ਮੁਸ਼ਕਿਲ ਆਵੇਗੀ।
ਕਿ ਮੈਂ ਟਰੱਕ ਯੂਨੀਅਨ ਕੋਲ ਟਰੱਕ ਲੈਣ ਗਿਆ ਸੀਗਾ ਅਤੇ ਟਰੱਕ ਯੂਨੀਅਨ ਬਾਰੇ ਉਹਨਾਂ ਨੇ ਕਿਹਾ ਵੀ ਹਾਲੇ ਕੋਈ ਪ੍ਰੋਸੈਸ ਨਹੀਂ ਹੈਗਾ, ਵੀ ਤੁਹਾਨੂੰ ਐਮ ਐਲ ਏ ਸਾਹਿਬ ਨਾਲ ਗੱਲ ਕਰਨੀ ਜਾ ਕੇ। ਫਿਰ ਅਸੀਂ ਤਿੰਨ ਚਾਰ ਦਿਨ ਹੋ ਗਏ, ਕੋਈ ਬੰਦਾ ਭੇਜਿਆ ਵੀ ਉਹ ਕਹਿੰਦੇ ਨਹੀਂ ਹਾਲੇ ਵੀ ਨਹੀਂ ਮਿਲ ਨਹੀਂ ਰਹੇ। ਫਿਰ ਦੋ ਤਿੰਨ ਦਿਨ ਹੋ ਗਏ, ਫੋਨ ਚੱਕਣੋਂ ਬੰਦ ਕਰ ਗਏ ਵੀ ਫੋਨ ਨਹੀਂ ਚੱਕ ਰਹੇ ਹੈਗੇ। ਅੱਜ ਵੀ ਅਸੀਂ ਟਰੱਕ ਯੂਨੀਅਨ ਜਾ ਕੇ ਆਏ ਆਂਗੇ, ਉੱਥੇ ਉਹ ਕਹਿੰਦੇ ਵੀ ਹਾਲੇ ਸ਼ਾਮ ਨੂੰ ਮਿਲਾਂਗੇ, ਸ਼ਾਮ ਨੂੰ ਕੋਈ ਚਾਰ ਵਾਲੀ ਪੁਕਾਰ 'ਚ ਜਾਂ ਕੋਈ ਸਾਡੀ ਮੀਟਿੰਗ ਹੋਊਗੀ, ਫਿਰ ਅਸੀਂ ਦੱਸਾਂਗੇ।
ਨਹੀਂ
ਉਹ ਸਾਨੂੰ ਕੋਈ ਮਸਲਾ ਨਹੀਂ ਪਤਾ, ਵੀ ਕਹਿੰਦੇ ਵੀ ਸਰ ਐਮ ਐਲ ਏ ਨਾਲ ਗੱਲ ਕਰੋ ਬਸ ਤੁਸੀਂ, ਇਹ ਗੱਲ ਕਹੀ ਗਈ ਹੈ ਸਾਨੂੰ।
ਫਿਰ ਤਾਂ ਕਿਸਾਨ ਬੜੇ ਪਰੇਸ਼ਾਨ ਹੋ, ਥਾਂ ਤਾਂ ਹੈ ਨਹੀਂ ਮੰਡੀ ਦੇ ਵਿੱਚ ਲਿਫਟ।
ਕਿਸਾਨ ਤਾਂ ਕਿਸਾਨ ਹੀ, ਮਜ਼ਦੂਰ ਵੀ, ਆਮ ਵੀ, ਅਸੀਂ ਵੀ ਖੁਦ ਠੇਕੇਦਾਰ ਵੀ ਲਿਫਟਿੰਗ ਕਰਾਉਣ ਤੋਂ ਬਹੁਤ ਔਖੇ ਹੋਏ ਬੈਠੇ ਆਂਗੇ।
ਹੂੰ
ਸਾਨੂੰ ਗੱਡੀ ਨਹੀਂ ਮਿਲ ਰਹੀ ਟਾਈਮ 'ਤੇ। ਅਸੀਂ ਤਿੰਨ ਦਿਨ ਹੋ ਗਏ ਸਾਨੂੰ ਕਹਿੰਦੇ ਨੂੰ, ਚਾਰ ਦਿਨ ਹੋ ਗਏ ਕਹਿੰਦੇ ਵੀ ਗੱਡੀਆਂ ਦਿਓ, ਗੱਡੀਆਂ ਦਿਓ, ਵੀ ਜੋ ਵੀ ਰੇਟ ਬਣਦਾ ਅਸੀਂ ਰੇਟ ਕੈਸ਼ ਤੁਹਾਨੂੰ ਦੇਣ 'ਤੇ ਤਿਆਰ ਆਂਗੇ, ਵੀ ਸ਼ਾਮ ਨੂੰ ਨਗਦੀ ਨਗਦ ਪੇਮੈਂਟ ਦੇ ਦੇਣ ਲਈ ਹੱਕਦਾਰ ਆਂਗੇ।
ਹੂੰ
ਪਰ ਪਤਾ ਪਤਾ ਨਹੀਂ ਕਿਉਂ ਵੀ ਕਿਉਂ ਸਾਨੂੰ ਇੰਨਾ ਹਰਾਸਮੈਂਟ ਕਰ ਰਹੇ ਵੀ, ਜਾਂ ਸਾਨੂੰ ਕੋਈ ਜ਼ਿਆਦਾ ਹੀ ਜਾਣ ਕੇ ਦੁਖੀ ਕੀਤਾ ਜਾ ਰਿਹਾ ਹੈਗਾ ਵੀ ਇਹਨਾਂ ਨੂੰ ਗੱਡੀਆਂ ਨਾ ਦਿੱਤੀਆਂ ਜਾਣ ਜਾਂ ਬਲੈਕ ਲਿਸਟ ਕਰਾਇਆ ਜਾਵੇ।
ਹੂੰ ਹੂੰ
ਉਹ ਉਹ ਵੀ ਦੇਖਣ ਵਾਲੀ ਗੱਲ ਹੈ ਵੀ ਮੌਸਮ ਦਾ ਕੋਈ ਪਤਾ ਨਹੀਂ ਵੀ ਕਦੋਂ ਕਿਵੇਂ ਖਰਾਬ ਹੋ ਜਾਵੇ, ਪਰ ਸਾਨੂੰ ਵੀ ਉਸ ਤੋਂ ਜ਼ਿਆਦਾ ਪਰੇਸ਼ਾਨਗੀ ਹੋ ਰਹੀ ਹੈ ਵੀ ਇੱਕ ਤੋਂ ਇੱਕ ਵੀ ਸਟੈਕ ਲੱਗ ਰਹੇ ਨੇ, ਵੀ ਇੱਕਦਮ ਚੱਕਣਾ, ਲਿਫਟਿੰਗ ਚੱਕਣੀ ਕਰਨੀ ਔਖੀ ਹੋ ਜੂਗੀ ਤੇ ਜਾਮ ਲੱਗ ਸਕਦਾ। ਸਰ, ਇਸ ਟਾਈਮ ਅਸੀਂ ਕੰਮ ਕੰਮ ਦੇ ਸੰਬੰਧੀ ਤਾਂ ਐਸ ਡੀ ਐਮ ਸਾਹਿਬ ਨੂੰ ਤੇ ਡੀ ਐਸ ਪੀ ਸਾਹਿਬ ਨੂੰ ਉੱਥੇ ਮੰਗ ਪੱਤਰ ਦੇ ਕੇ ਆ ਚੁੱਕੇ ਹਾਂ, ਤੇ ਜਿਹੜਾ ਸਾਡੇ ਦੇ ਇੱਕ ਸਾਡੇ ਪਾਰਟਨਰਸ਼ਿਪ ਤੇ ਬ੍ਰਦਰਾਂ ਤੇ ਝੂਠਾ ਪਰਚਾ ਹੋਇਆ ਹੈਗਾ, ਉਹਦੇ ਅਸੀਂ ਡੀ ਐਸ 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 ਪੀ ਸਾਹਿਬ ਨੂੰ ਵੀ ਕਨਫਰਮ ਕਰਕੇ ਆਏ ਹਾਂ, ਉੱਥੇ ਦੇ ਦੇ ਕੇ ਆਏ, ਐਪਲੀਕੇਸ਼ਨ ਦੇ ਕੇ ਆਏ ਹੈਗੇ ਜੀ।
ਤੇ ਇੱਕ ਪਰਚਾ ਵੀ ਦਰਜ ਹੋਇਆ ਇਸ ਵਾਰ।
ਹਾਂਜੀ ਹਾਂ, ਪਰਚਾ ਦਰਜ ਹੋਇਆ ਜੀ। ਉਹ ਸਾਡਾ ਝੂਠੇ ਭਾਈਆਂ ਤੇ ਵੀ ਇਹ ਇਹਦੇ ਟੈਂਡਰ ਸੰਬੰਧੀ ਕਰਾਇਆ ਗਿਆ।
ਇਹ ਟੈਂਡਰ ਭਰਨ ਲੱਗੇ ਵੀ ਦਿੱਕਤ ਆਈ ਕੋਈ?
ਟੈਂਡਰ ਭਰਨ ਲਈ ਜਦੋਂ ਭਰ ਆ ਗਿਆ, ਸਾਨੂੰ ਹੋ ਗਿਆ, ਫਿਰ ਸਾਨੂੰ ਕਿਹਾ ਗਿਆ ਵੀ ਕਿਸੇ ਨੇ ਵੀ ਵੀ ਝੂਠਾ ਪਰਚਾ ਕਰਾਇਆ ਜਾਊਗਾ ਤੁਹਾਡੇ ਤੇ।
ਨਹੀਂ ਮਿਲਦੀ, ਲਾਹੁਣ ਨੂੰ ਮਿਲੇ ਤਾਂ ਅਸੀਂ ਲਾਹਾਂਗੇ।
ਹਾਂਜੀ, ਮਿਲ ਨਹੀਂ ਰਹੀ।
ਉਹ ਖੜੀ ਹੈ ਟਰਾਲੀ ਦੋ ਘੰਟੇ ਦੀ, ਨਹੀਂ ਜਗ੍ਹਾ ਮਿਲੀ।
ਇਹ ਕੀ ਲਿਫਟਿੰਗ ਨਹੀਂ ਕਰ ਰਹੇ ਜੀ ਇਹ?
ਮੈਨੂੰ ਪਤਾ ਕੀ ਇਹਨਾਂ ਦੇ ਆੜ੍ਹਤੀ ਦਾ ਕੀ ਗੱਲ ਆ, ਚੱਕਰਾਂ ਦੀ ਕੀ ਬਾਤ ਆ, ਹਾਲੇ ਤੱਕ ਸਮਝ ਹੀ ਨਹੀਂ ਆ ਰਹੀ।
ਨਹੀਂ
ਪਰ ਪਰ ਵੀ ਨੇ ਇਹਨਾਂ ਨੇ ਇੱਕ ਨੇ ਬਹੁਤ ਲੇਟ ਚੱਕਿਆ, ਲੋਕਾਂ ਦੇ ਹੈਰਾਨ ਹੁੰਦੇ ਰਹੇ ਨੇ।
ਸਰਕਾਰ ਤਾਂ ਕਹਿੰਦਾ ਸੀ ਪ੍ਰਬੰਧ ਪੂਰੇ ਕਰਤੇ,
ਕਿੱਥੇ ਪ੍ਰਬੰਧ ਨਹੀਂ? ਸਰਕਾਰ ਕਿਹੜੀ ਸਰਕਾਰ ਹੈ? ਸਰਕਾਰੇ ਕੋਈ ਨਹੀਂ ਪ੍ਰਬੰਧ ਹੁੰਦੇ, ਹੁਣ ਚੱਕਿਆ ਜਾਂਦਾ ਮਾਲ।
ਇਹਦਾ ਢੇਰ ਲਾ ਰਹੇ ਨੇ ਬੋਰੀਆਂ ਦੇ ਜੀ।
ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਮਾਲ ਕਿਲੋ ਭਰਦੇ ਹੱਥ ਨੂੰ ਚੱਕਿਆ ਜਾਂਦਾ ਸੀ, ਹੁਣ ਦੋ ਸਾਲ ਹੋ ਗਏ ਮਾਲ ਹੀ ਚੱਕਿਆ ਜਾਂਦਾ, ਨਹੀਂ ਚੱਕਿਆ ਜਾਂਦਾ।
ਹੂੰ ਮਾਲ ਨਹੀਂ ਚੱਕਿਆ ਜਾ ਰਿਹਾ ਜੀ। ਇਹ ਤਾਂ ਕਹਿੰਦੇ ਵੀ ਹੁਣ ਟਰੱਕ ਟਰੱਕ ਨਹੀਂ ਮਿਲ ਰਹੀ ਜੀ।
ਕਿਸੇ ਮਰਜ਼ੀ ਸੈਂਟਰ 'ਚ ਦੇਖ ਲਓ, ਇੱਕਣੇ ਗਰੇ ਲੱਗੇ ਪਏ ਨੇ ਟਰੱਕ ਦਾ, ਥਾਂ ਥਾਂ ਖੜੇ ਨੇ।
ਨਹੀਂ, ਟਰੱਕ ਨਹੀਂ ਮਿਲ ਰਹੇ, ਕਿੱਡੀ ਨਲਾਇਕੀ ਨਹੀਂ ਸਰਕਾਰ ਦੀ।
ਇਹਨਾਂ ਦਾ ਪਤਾ ਨਹੀਂ ਜੂਨੀਅਰ ਨਹੀਂ ਕੱਟ ਰਹੀ, ਪਤਾ ਨਹੀਂ ਇਹ ਘਟਾ ਨਹੀਂ ਰਹੇ, ਪਤਾ ਨਹੀਂ ਇਹ ਮਾਲ ਝੁਕਾ ਰਹੇ ਨੇ ਆੜ੍ਹਤੀਏ, ਕੋਈ ਪ- ਪਤਾ ਨਹੀਂ ਸਾਨੂੰ ਵੀ ਕੀ ਕਰਨੇ।
ਫਸਲ
ਜਿੱਦਾਂ ਇਹ ਕਹਿੰਦੇ ਮਾ- ਮਾਲ ਜੀ ਝੁਕਾ ਕੇ ਲੈ ਕੇ ਜਾਈਏ, ਸੈਲਰ ਵਾਲੇ ਕਹਿਣ ਮਾਲ ਸਾਡੇ ਸੁੱਕ ਕੀ ਆਵੇ, ਪਰ ਲੋਕ ਜ਼ਿਮੀਂਦਾਰ ਹੈਰਾਨ ਹੋ ਰਿਹਾ।
ਸਰਕਾਰ ਦੀ ਜ਼ਿੰਮੇਵਾਰੀ ਹੈਗੀ ਆ।
ਪੱਕੀ ਉਹ ਜ਼ਿੰਮੇਵਾਰੀ ਹੋਣੀ ਚਾਹੀਦੀ ਆ। ਜਦ ਸਰਕਾਰ ਕਾਹਦੇ ਵਾਸਤੇ ਬਣਾਈ ਹੋਈ ਆ? ਸਰਕਾਰ ਤਾਂ ਹੀ ਆ ਵੀ ਉਹ ਜੇ ਭੇਜੇ ਮਾਲ, ਟੈਂਡਰ ਆਪਦਾ ਭਰਨ, ਮਾਲ ਚੱਕਣ, ਕੋਈ ਪ੍ਰਬੰਧ ਨਾ ਕਰੀ ਨਹੀਂ। ਕਹਿੰਦਾ ਜੀ ਸੋਲਾਂ ਤਰੀਕ ਨੂੰ ਸਾਡੀ ਖਰੀਦ ਆ, ਆ ਗਈ ਅੱਜ ਦੋ ਤਰੀਕ, ਕਿਹੜੀ ਇਹਨਾਂ ਦੀ ਖਰੀਦ ਆ?
ਮੰਡੀ 'ਚ ਲਿਫਟਿੰਗ ਦੀ ਦਿੱਕਤ ਬੜੀ ਆ ਰਹੀ ਹੈ, ਫਿਰ ਕਿਸਾਨ ਫਸਲ ਕਿਵੇਂ ਗੇਰਨਗੇ?
ਕਿਸਾਨ ਸੜਕਾਂ ਤੇ ਸੱਟਣਗੇ, ਹੋਰ ਕੀ ਕਰਨਗੇ ਫਿਰ? ਸਰਕਾਰ ਤਾਂ ਕਹਿੰਦੀ ਸਾਡਾ ਪੂਰਾ ਪ੍ਰਬੰਧ ਹੈ, ਪਰ ਇੱਥੇ ਤਾਂ ਕੁਝ ਲੱਗਦਾ ਨਹੀਂ ਗਾ ਜੀ।
ਹੂੰ ਲਿਫਟਿੰਗ ਸ਼ੁਰੂ ਨਹੀਂ ਹੋਈ ਹਲੇ,
ਬਿਲਕੁਲ ਨਹੀਂ ਹੋਈ।
ਫਿਰ ਫਸਲ ਤਾਂ ਹੁਣ ਗੇਰਨ ਨੂੰ ਥਾਂ ਨਹੀਂ, ਅੱਗੇ ਕੀ ਕਰਨਗੇ?
ਕਿਸਾਨ ਫਿਰ ਹੁਣ ਕੀ ਕਰਨਗੇ? ਸੜਕਾਂ ਤੇ ਸੱਟਣਗੇ ਜਾਂ ਧਰਨੇ ਲਾਉਣਗੇ। ਫਿਰ ਸਰਕਾਰ ਕਹਿੰਦੀ ਹੈ ਵੀ ਧਰਨੇ ਲਾਉਂਦੇ ਆ ਜਾਣ ਬੁੱਝ ਕੇ।
ਠੇਕੇਦਾਰ ਕਹਿ ਰਿਹਾ ਵੀ ਜਾਣਬੁੱਝ ਕੇ ਐਮਐਲਏ ਨੂੰ ਮਿਲਣ ਨੂੰ ਕਹਿ ਰਹੇ ਨੇ, ਫਿਰ ਅਸੀਂ ਟਰੱਕ ਦੇਵਾਂਗੇ, ਟਰੱਕ ਨਹੀਂ ਦੇ ਰਹੀ ਜਾਣਬੁੱਝ ਕੇ ਯੂਨੀਅਨ।
ਇਹ ਤਾਂ ਦੇਖੋ ਜੀ ਕਿਸਾਨਾਂ ਨੂੰ ਹੈਰਾਨ ਕਰਨ ਵਾਲੀ ਗੱਲ ਹੈ। ਸਾਰੇ ਰਲੇ ਮਿਲੇ ਭੁਗਤ ਇਹਨਾਂ ਦੀ ਸਭ ਦੀ।
ਹੂੰ
ਅੱਗੇ ਕੋਈ ਪ੍ਰਬੰਧ ਨਹੀਂ ਹੈਗਾ, ਗੋਦਾਮ ਖਾਲੀ ਨਹੀਂ ਗੇ, ਜੀਰੀ ਰੱਖਣਗੇ ਵੀ ਕਿੱਥੇ?
ਹੂੰ ਲਿਫਟਿੰਗ ਹੋਣੀ ਚਾਹੀਦੀ ਹੈ ਹੁਣ।
ਬਿਲਕੁਲ ਹੋਣੀ ਚਾਹੀਦੀ ਹੈ ਜੀ। ਲਿਫਟੀ ਹੋਏਗੀ ਤਾਂ ਹੀ ਕਿਸਾਨ ਲੈ ਕੇ ਆਏਗਾ ਇੱਥੇ, ਤੇ ਕਿਸਾਨ ਕੀ ਕਰੇਗਾ ਵਿਚਾਰਾ?
ਕਿੰਨੀ ਕੁ ਦਿੱਕਤ ਲਿਫਟਿੰਗ ਨੂੰ ਲੈ ਕੇ ਕਿਸਾਨਾਂ ਨੂੰ ਆ ਰਹੀ ਹੈ? ਹੁਣ ਮੰਡੀ 'ਚ ਤਾਂ ਥਾਂ ਹੁਣ ਤੋਂ ਨਹੀਂ ਹੈਗੀ।
ਸਰ, ਦਿੱਕਤ ਤਾਂ ਬਹੁਤ ਆ ਰਹੀ ਹੈ ਕਿ ਤੁਸੀਂ ਦੇਖ ਲਓ ਚਾਰ ਚੁਫੇਰੇ ਆ, ਪਿੱਛੇ ਦੇਖ ਲਓ ਕਿੱਦਾਂ ਬੜੀਆਂ ਬੜੀਆਂ ਢਾਂਕਾਂ ਲੱਗੀਆਂ ਪਈਆਂ ਨੇ। ਹਜੇ ਤਾਂ ਫਸਲ ਸਟਾਰਟਿੰਗ ਹੀ ਹੋਈ ਹੈਗੀ ਤੇ ਅੱਗੇ ਅੱਗੇ ਕਿਸ- ਕਿਸਾਨਾਂ ਨੂੰ ਹੋਰ ਵੀ ਦਿੱਕਤ ਬਹੁਤ ਆਊਗੀ, ਕਿਉਂ ਲਿਫਟਿੰਗ ਦੀ ਪਹਿਲਾਂ ਹੀ ਜਦ ਸ਼ੁਰੂ ਦੀ ਪ੍ਰੋਬਲਮ ਹੋ ਗਈ, ਮਗਰੋਂ ਤਾਂ ਪ੍ਰੋਬਲਮ ਆਉਣੀ ਹੈਗੀ। ਹਜੇ ਤਾਂ ਛੱਬੀ ਵਗੈਰਾ ਝੋਨਾ ਆ ਰਿਹਾ ਹੈਗਾ, ਫਿਰ ਜਦ ਪੂਛਾ ਆਊਗਾ ਫਿਰ ਜੱਟ ਕੀ ਕਰੂਗਾ? ਦੇਖੋ, ਇਹ ਸਰਕਾਰਾਂ ਦੀ ਸੋਚੀ ਸਮਝੀ ਸਾਜ਼ਿਸ਼ ਆ ਜੀ ਇਹ ਇੱਕ। ਇਹ ਕ- ਜਿਹੜੇ ਜੱਟ ਨੇ ਆਪਣੇ, ਉਹਨਾਂ ਨੂੰ ਹੈਰਾਨ ਕਰਨ ਦੀ ਦਿੱਕਤ ਆ ਗਈ ਇਹ ਕਿਸਾਨਾਂ ਨੂੰ ਜੀ। ਫਿਰ ਜੱਟ ਕਹਿੰਦੇ ਨੇਗੇ ਵੀ ਧਰਨੇ ਲਾਉਂਦੇ ਹੈਗੇ, ਫਿਰ ਧਰਨੇ ਲਾਉਣ ਤੇ ਮਜਬੂਰ ਹੀ ਹੁੰਦੇ ਹੈਗੇ, ਫਿਰ ਹੋਰ ਕੀ ਕਰਨ?
ਹੁਣ ਠੇਕੇਦਾਰ ਦੋਸ਼ ਲਾ ਰਿਹਾ ਵੀ ਜਾਣਬੁੱਝ ਕੇ ਟਰੱਕ ਯੂਨੀਅਨ ਟਰੱਕ ਨਹੀਂ ਦੇ ਰਹੀ।
ਨਹੀਂ, ਇਹ 'ਚ ਦੇਖੋ ਅਸ- ਕਿਸਾਨਾਂ ਦਾ ਤਾਂ ਕੋਈ ਉਹ ਨਹੀਂ ਹੈਗਾ ਜੀ, ਰੋਲ ਨਹੀਂ ਹੈਗਾ ਕੋਈ। ਤੇ ਕਿਸਾਨ ਤਾਂ ਬਸ ਆਪਦੀ ਹੁਣ ਫਸਲ ਲੈ ਕੇ ਆਉਂਦਾ। ਹੁਣ ਜਦ ਫਸਲ ਸਿੱਟਣ ਨੂੰ ਅ, ਮੰਡੀ 'ਚ ਜਗ੍ਹਾ ਨਹੀਂ ਹੋਊਗੀ, ਫਿਰ ਦੱਸੋ ਕਿਸਾਨ ਕਿੱਧਰ ਜਾਵੇ?
ਨਹੀਂ, ਬਿਲਕੁਲ ਨਹੀਂ ਹੋ ਰਹੀ, ਬਹੁਤ ਪਰੇਸ਼ਾਨੀ ਆ ਰਹੀ। ਤੁਹਾਡੇ ਸਾਹਮਣੇ ਆ ਮਾਲ ਸਾਰਾ ਕਿੰਨਾ ਟਰੱਕ ਸਰਕਾਰ ਟਰੱਕ ਦੇ ਰਹੀ ਹੈ ਜੀ ਲਿਆਉਣ ਨੂੰ, ਤੇ ਬਹੁਤ ਬੁਰਾ ਹਾਲ ਆ ਸਾਰਾ ਵੀ ਜਗ੍ਹਾ ਖੜਨ ਨੂੰ ਜਗ੍ਹਾ ਵੀ ਨਹੀਂ ਹੈਗੀ ਇੱਥੇ ਕਿਤੇ ਜੀ।
ਜੇ ਲਿਫਟਿੰਗ ਨਾ ਹੋਵੇ ਫਿਰ ਆਉਣ ਵਾਲੇ ਟਾਈਮ 'ਚ ਬੜਾ ਔਖਾ ਹੋਏਗਾ ਕਿਸਾਨਾਂ ਨੂੰ।
ਹਾਂਜੀ ਹਾਂਜੀ, ਬਹੁਤ ਪਰੇਸ਼ਾਨੀ ਆਊਗੀ ਜੀ।
ਸਰਕਾਰ ਤਾਂ ਕਹਿੰਦੇ ਪ੍ਰਬੰਧ ਪੂਰੇ ਕਰਤੇ, ਪ੍ਰਬੰਧ ਹੈਗੇ ਨੇ ਮੰਡੀ 'ਚ?
ਪੂਰੇ ਪ੍ਰਬੰਧ ਤੁਹਾਡੇ ਸਾਹਮਣੇ ਆ, ਤੇ ਆਪ ਤੁਸੀਂ ਦਿਖਾ ਸਕਦੇ ਹੋ ਜੀ ਇੱਥੇ ਆ ਦੇਖ ਲਓ ਆਹ ਕਿਵੇਂ ਤੁਹਾਡੇ ਸਾਹਮਣੇ ਆ ਮਾਲ ਸਾਰਾ ਇੱਕ ਨਹੀਂ ਪਿਆ ਜੀ ਨਾ।
ਅਗਰ ਮੀਂਹ ਆਏ ਬੜਾ ਨੁਕਸਾਨ ਹੋਊ ਕਿਸਾਨਾਂ, ਅੱਗੇ ਮੀਂਹ ਆਉਣ ਦੇ ਲਈ ਚਾਂਸ ਨੇ ਦੋ ਦਿਨ ਬਾਅਦ।
ਹਾਂਜੀ, ਬਹੁਤ ਨੁਕਸਾਨ ਹੋ ਸਕਦਾ ਜੀ।
ਤੇ ਸਾਰੀ ਫਸਲ ਅਗਲੀ ਗਿੱਲੀ ਹੋਵੇ ਸੁੱਕਣੀ ਪਾਉਂਦੇ ਫਿਰੀ ਜਾਣਗੇ ਜੀ ਇੱਥੇ। ਪਹਿਲੀ ਜਗ੍ਹਾ ਪਹਿਲੀ ਨਹੀਂ ਹੈਗੀ ਮੰਡੀ 'ਚ ਜੀ।
ਲਿਫਟਿੰਗ ਹੋਣੀ ਚਾਹੀਦੀ ਆ।
ਹਾਂਜੀ ਹਾਂ, ਪਰ ਹੋਣੀ ਚਾਹੀਦੀ ਹੈ ਲਿਫਟਿੰਗ, ਨਾਲ ਦੀ ਨਾਲ ਮਾਲ ਚੱਕਣਾ ਚਾਹੀਦਾ ਜੀ ਸਰਕਾਰ ਨੂੰ, ਟਰੱਕ ਦੇਣੇ ਚਾਹੀਦੇ ਨੇ।
ਦੇਖੋ, ਜਿਹੜਾ ਸਾਡੇ ਸੁਣਨ ਚ ਆਇਆ ਵੀ ਠੇਕੇਦਾਰਾਂ ਦਾ ਕੋਈ ਆਪਸ ਵਿੱਚ ਝਗੜਾ ਕੋਈ ਠੇਕੇਦਾਰੀ ਦਾ, ਪਰ ਇਹ 'ਚ ਪਿਸ ਰਿਹਾ ਆੜ੍ਹਤੀਆ ਅਤੇ ਜ਼ਿਮੀਂਦਾਰ। ਇਹ 'ਚ ਬਹੁਤ ਜ਼ਿਆਦਾ ਮਤਲਬ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹ 'ਚ ਪਹਿਲ ਦੇ ਆਧਾਰ 'ਤੇ ਦਖਲਅੰਦਾਜ਼ੀ ਦੇ ਕੇ ਵੀ ਇਹਨੂੰ ਤੁਰੰਤ ਸ਼ੁਰੂ ਕਰਾਇਆ ਜਾਵੇ। ਅੱਜ ਮੈਂ ਡੀ ਐਫ ਸੀ ਮੈਡਮ ਨਾਲ ਵੀ ਰਵਿੰਦਰ ਕੌਰ ਜੀ ਨਾਲ ਗੱਲ ਕੀਤੀ ਸੀ ਸਵੇਰੇ, ਉਹ ਮੈਨੂੰ ਕਹਿੰਦੇ ਵੀ ਦੁਪਹਿਰ ਤੋਂ ਬਾਅਦ ਅਸੀਂ ਹਰ ਹਾਲਤ ਮਤਲਬ ਲਿਫਟਿੰਗ ਸ਼ੁਰੂ ਕਰਾ ਦਾਂਗੇ, ਪਰ ਇਸ ਟਾਈਮ ਹਜੇ ਕੋਈ ਰਿਜ਼ਲਟ ਨਹੀਂ ਨਿਕਲਿਆ, ਅਜੇ ਸਾਡੇ ਲਈ ਮੰਡੀ 'ਚ ਲਿਫਟਿੰਗ ਸ਼ੁਰੂ ਨਹੀਂ ਹੋਈ।
ਠੇਕੇਦਾਰ ਕਹਿ ਰਿਹਾ ਵੀ ਟਰੱਕ ਨਹੀਂ ਦੇ ਰਹੀ ਯੂਨੀਅਨ, ਵੀ ਯੂਨੀਅਨ ਕਿਉਂ ਨਹੀਂ ਦੇ ਰਹੀ ਟਰੱਕ?
ਦੇਖੋ, ਇਹ ਠੇਕੇਦਾਰਾਂ ਦਾ ਆਪਦਾ ਮਾਮਲਾ ਜੀ, ਉਹ ਟਰੱਕ ਅਗਲੇ ਨੇ ਲੈਣਾ ਜਾਂ ਠੇਕਾ ਲਿਆ, ਉਹ ਆਪਦਾ ਦੇਖ ਕੇ ਲਵੇ ਠੇਕਾ, ਜੇ ਨਹੀਂ ਟਰੱਕ ਆਪਦੇ ਨਾ ਠੇਕਾ ਲਵੇ, ਜੇ ਠੇਕਾ ਲਿਆ ਤਾਂ ਆਪਦੇ ਟਰੱਕ ਜਿੱਥੋਂ ਮਰਜ਼ੀ ਪ੍ਰੋਵਾਈਡ ਕਰੇ। ਯੂਨੀਅਨ ਦੀ ਆਪਣੀ ਮਰਜ਼ੀ ਹੈ ਵੀ ਉਹ ਕੀ ਕਰਦਾ, ਕਿਵੇਂ ਉਹਨਾਂ ਨਾਲ ਵਿਚਰਨਾ। ਇਹ ਸਾਡਾ ਮਾਮਲਾ ਨਹੀਂ, ਸਾਡਾ ਸਿਰਫ ਮਾਮਲਾ ਇੰਨਾ ਹੀ ਹੈ ਵੀ ਸਰਕਾਰ ਨੂੰ ਅਸੀਂ ਮਾਲ ਦਿੱਤਾ, ਸਰਕਾਰ ਨੇ ਮਾਲ ਚੱਕਣਾ, ਸਰਕਾਰ ਇੱਥੋਂ ਆਪਦੀ ਲਿਫਟਿੰਗ ਸ਼ੁਰੂ ਕਰੇ।
ਪਹਿਲੀ ਗੱਲ ਤਾਂ ਬਾਈ ਜੀ ਹੈਗੀ ਆ ਇਹ, ਅਜੇ ਤੱਕ ਠੇਕੇਦਾਰ ਸਾਡੇ ਕੋਲੇ ਆਏ ਹੀ ਨਹੀਂ, ਸੱਚਾਈ ਇਹ ਆ। ਨੰਬਰ ਦੋ 'ਤੇ ਗੱਲ ਇਹ ਆ, ਜਿਹੜੇ ਠੇਕੇਦਾਰ ਨੇ ਜਿੱਥੋਂ ਦੀਆਂ ਆਰਸੀਆਂ ਲਾਈਆਂ ਨੇ ਟੈਂਡਰ ਦੇ ਵਿੱਚ ਮੈਨੂੰ ਵੀ ਮੈਂ ਆਹ ਆਹ ਗੱਡੀਆਂ ਨਾਲ ਮਾਲ ਢੋਊਂਗਾ, ਉਹ ਉਹ ਗੱਡੀਆਂ ਨਾਲ ਮਾਲ ਢੋਵੇ। ਮੇਰੀ ਯੂਨੀਅਨ ਦੀ ਕੋਈ ਆਰਸੀ ਲੱਗੀ ਆ, ਮੈਂ ਗੱਡੀਆਂ ਦੇਣ ਨੂੰ ਤਿਆਰ ਆ।
ਉਹ ਤਾਂ ਕਹਿੰਦਾ ਮੈਂ ਕਈ ਗੇੜੇ ਮਾਰ ਗਿਆ ਤੁਹਾਡੇ ਕੋਲ।
ਬਿਲਕੁਲ ਨਹੀਂ ਬਾਈ ਜੀ, ਅਜੇ ਤੱਕ ਮੈਂ ਉਹਨੂੰ ਜਾਣਦਾ ਵੀ ਨਹੀਂ ਵੀ ਕੌਣ ਆ ਉਹ। ਨਾਲੇ ਉਹਨੇ ਆਰਸੀਆਂ ਸਾਰੀਆਂ ਬਾਹਰਲੀਆਂ ਲਾਈਆਂ ਹੋਈਆਂ ਨੇ ਜੀ। ਮੇਰੀ ਯੂਨੀਅਨ ਦੇ, ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਵੀ ਲਿਆ ਕੇ ਦਿਖਾਵੇ ਮੈਨੂੰ ਵੀ ਮੇਰੀ ਯੂਨੀਅਨ ਦੀ ਕਿਸੇ ਗੱਡੀ ਦੀ ਆਰਸੀ ਲੱਗੀ ਹੋਈ ਆ, ਮੈਂ ਗੱਡੀਆਂ ਦੇਣ ਨੂੰ ਤਿਆਰ ਆ।
ਫਿਰ ਲਿਫਟਿੰਗ ਕਿਸ ਤਰ੍ਹਾਂ ਹੋਏਗੀ?
ਲਿਫਟਿੰਗ ਦਾ ਸਰ ਉਹਨੇ ਟੈਂਡਰ ਲਾਇਆ ਨਾ, ਜਿਹੜੀਆਂ ਗੱਡੀਆਂ ਦਾ ਉਹਨੇ ਆਰਸੀਆਂ ਲਾਈਆਂ ਨੇ ਉਹਨਾਂ ਤੋਂ ਚੁਕਾਵੇ।
ਉਹ ਤਾਂ ਕਹਿੰਦੇ ਮਨਪ੍ਰੀਤ ਧਾਰੋ ਕੀ ਕਹਿੰਦੇ ਵਿਧਾਇਕ ਨੂੰ ਮਿਲੋ ਫੇਰ ਗੱਡੀਆਂ ਦੇਵਾਂਗੇ ਅਸੀਂ।
ਇੱਕ ਬਾਈ ਵਿਧਾਇਕ ਦਾ ਉਰੇ ਕੀ ਮਸਲਾ? ਨਹੀਂ, ਮੈਨੂੰ ਇੱਕ ਗੱਲ ਦੱਸੋ, ਟਰੱਕ ਆਪਰੇਟਰਾਂ ਦੇ ਟਰੱਕ ਨੇ, ਮੈਂ ਯੂਨੀਅਨ ਦਾ ਪ੍ਰਧਾਨ ਆ, ਵਿਧਾਇਕ ਦਾ ਉਰੇ ਕੀ ਮਸਲਾ ਜੀ? ਵਿਧਾਇਕ ਦਾ ਉਰੇ ਕੋਈ ਲੈਣ ਨਹੀਂ ਦੇਣ ਨਹੀਂ, ਵਿਧਾਇਕ ਦਾ ਕੀ ਚੱਕਰ ਆ? ਉਹ ਤਾਂ ਬਹੁਤ ਕੁਛ ਕਹੂਗਾ ਜੀ, ਉਹ ਮਨਪ੍ਰੀਤ ਧਾਰੋਂ ਕੀ ਨੂੰ ਕੀ ਜਾਣਦਾ।
ਉਹ ਕਹਿੰਦੇ ਬਾਹਰੋਂ ਅਸੀਂ ਗੱਡੀਆਂ ਲਿਆਈਏ, ਤੁਹਾਨੂੰ ਇਤਰਾਜ਼ ਤਾਂ ਨਹੀਂ ਹੋਵੇਗਾ?
ਮੈਂ ਕਹਿੰਦਾ ਜਿਹੜੀਆਂ ਗੱਡੀਆਂ ਦੀ ਉਹਨੇ ਟੈਂਡਰ ਦੇ ਵਿੱਚ ਆਰਸੀਆਂ ਲਾਈਆਂ ਨੇ ਉਹਨਾਂ ਨੂੰ ਲੈ ਆਵੇ, ਮੈਨੂੰ ਕੋਈ ਦਿੱਕਤ ਨਹੀਂ।
ਟੈਂਪੂ ਵਗੈਰਾ ਜੇ ਕੋਈ ਟਰਾਲੀਆਂ ਵਗੈਰਾ ਨਾਲ ਮਾਲ ਢੋਇਆ ਜੇ ਉਹਨਾਂ ਨੇ?
ਬਿਲਕੁਲ ਨਹੀਂ ਢੋਣ ਦੇਵਾਂਗੇ ਬਾਈ ਜੀ, ਜਿਹੜਾ ਉਹਨੇ ਲਾਇਆ ਉਹਦੇ ਨਾਲ ਢੋਏ। ਉਹਨੇ ਫਰਾਡ ਕਰਿਆ, ਉਹ ਤਾਂ ਚਾਰ ਸੌ ਵੀਹ ਦਾ ਪਰਚਾ ਹੋਣਾ ਚਾਹੀਦਾ।
ਉਹਨੇ ਕਿੱਥੋਂ ਦੀਆਂ ਆਰਸੀਆਂ ਲਾਈਆਂ ਨੇ ਜੀ?
ਉਹ ਕ- ਉਹ ਤਾਂ ਪੰਜਾਬ ਚੋਂ ਪਤਾ ਨਹੀਂ ਕਿੱਥੇ ਕਿੱਥੇ ਦੀਆਂ ਲਾਈਆਂ ਫਿਰਦਾ ਜੀ, ਉਹਨੂੰ ਪੁੱਛੋ ਜਾ ਕੇ।
ਜਦੋਂ ਟੈਂਡਰ ਲਾ- ਜਦੋਂ ਆਪਾਂ ਟੈਂਡਰ ਲਾ
ਹਾਂਜੀ।
ਬਾਕੀ ਸਰ ਗੱਲ ਇਹ ਆ ਵੀ ਦੇਖੋ, ਇਹ ਜਿਹੜੀ ਪੇਮੈਂਟ ਆ, ਜਿਹੜੇ ਟਰੱਕ ਆਪਰੇਟਰ ਨੇ, ਗਰੀਬ ਬੰਦੇ ਨੇ, ਉਹਨਾਂ ਨੂੰ ਤੇਲ ਵੀ ਪਵਾਉਣਾ ਪੈਂਦਾ, ਉਹ ਤੋਂ ਬਾਅਦ ਪੇਮੈਂਟ ਦਾ ਜ਼ਿੰਮੇਵਾਰ ਕੌਣ ਆ ਜੀ?
ਕੋਈ ਜ਼ਿੰਮੇਵਾਰੀ ਲੈ ਰਿਹਾ? ਇੰਨੀ ਪੇਮੈਂਟ ਹੋਣੀ ਆ ਉਰੇ ਲੋਕਾਂ ਦੇ ਜਿਹੜੇ ਕਿਰਾਏ ਨੇ ਟਰੱਕ ਲੈ ਕੇ ਜਾਣੇ ਨੇ, ਉਹ ਪਾਣੀ ਨਾਲ ਤਾਂ ਚੱਲਦੇ ਨਹੀਂ, ਉਹ ਤੇਲ ਨਾਲ ਚੱਲਣਗੇ। ਉਹਨਾਂ ਦੀ ਜ਼ਿੰਮੇਵਾਰੀ ਕੌਣ ਲੈਂਦਾ? ਪਹਿਲਾਂ ਸਾਡੇ ਉਰੇ ਯੂਨੀਅਨ ਦੇ ਵਿੱਚ ਕਈ ਵਾਰੀ ਪੇਮੈਂਟ ਮਰ ਗਈ ਜੀ। ਮੈਂ ਗਰੀਬ ਲੋਕਾਂ ਦੀ ਪੇਮੈਂਟ ਕਿੱਥੋਂ ਦਊਂਗਾ ਜੀ ਇੰਨੀ?
ਉਹ ਤਾਂ ਕਹਿੰਦਾ ਮੈਂ ਪ੍ਰਧਾਨ ਜੀ ਨੂੰ ਮਿਲ ਕੇ ਕਿਹਾ ਵੀ ਮੇਰੇ ਤੋਂ ਕੈਸ਼ ਪੇਮੈਂਟ ਲਓ, ਵੀ ਕੰਮ ਹੋਈ ਜਾਂਦਾ।
ਮੈਂ ਕਹਿਣਾ ਸਰ, ਉਹਨੂੰ ਕਹਿ ਦੋ ਕਿ ਗੁਰੂ ਘਰ ਚੜ੍ਹ ਕੇ ਮੈਂ ਪ੍ਰਧਾਨਗੀ ਛੱਡ ਦੂੰ ਜੇ ਉਹਨੇ ਕਿਹਾ ਵੀ ਜਿਹੜੇ ਬੰਦੇ ਨੇ ਟੈਂਡਰ ਲੈਤਾ ਹੈ, ਜੇ ਉਹ ਮੈਨੂੰ ਮਿਲਿਆ ਹੋਵੇ, ਉਹ ਗੁਰੂ ਘਰ ਚੜ੍ਹ ਕੇ ਇੱਕ ਵਾਰੀ ਕਹਿ ਦੇ ਵੀ ਮੈਂ ਪ੍ਰਧਾਨ ਜੀ ਨੂੰ ਮਿਲਿਆ ਜਾਂ ਉਹਨੂੰ ਮੈਂ ਇਹ ਗੱਲ ਕਹੀ ਆ, ਮੈਂ ਪ੍ਰਧਾਨਗੀ ਛੱਡ ਕੇ ਘਰੇ ਵਗ ਜੂ।
ਲਿਫਟਿੰਗ ਸ਼ੁਰੂ ਹੋਏ ਹੋਏ ਹੋਣ ਵਾਲੀ ਆ, ਕਰਾਉਂਦੇ ਹਾਂ ਆਪਾਂ ਹਜੇ ਨਾ।
ਕਿਸ ਤਰ੍ਹਾਂ ਹੋਏਗੀ? ਠੇਕੇਦਾਰ ਤਾਂ ਕਹਿੰਦਾ ਵੀ ਯੂਨੀਅਨ ਟਰੱਕ ਨਹੀਂ ਦੇ ਰਹੀ ਬਿਲਕੁਲ ਵੀ।
ਥੋੜ੍ਹੇ ਨਾ ਉਹ ਇਸ਼ੂ ਹੈਗੇ ਨੇ ਸਾਡੇ ਸਰਕਲ ਆਫਿਸ ਵੀ ਥੋੜ੍ਹਾ ਮਤਲਬ ਹੁੰਦਾ ਇਸ ਤਰ੍ਹਾਂ ਇਸ ਤਰ੍ਹਾਂ ਨਾ ਇਹਨਾਂ ਦੇ ਟੈਂਡਰ ਟੁੰਡਰ ਦਾ ਉਹ ਵੀ ਪ੍ਰੋਸੈਸ ਵੀ ਥੋੜ੍ਹਾ ਤਾਂ ਕਰਕੇ ਹੈ ਮੇਨ ਤਾਂ।
ਕਦ ਤੱਕ ਲਿਫਟਿੰਗ ਹੋਏਗੀ?
ਦੇਖੋ, ਇੱਕ ਬਾਰਿਸ਼ਾਂ ਜਿਸ ਤਰ੍ਹਾਂ ਆ ਰਹੀਆਂ ਹੁਣ ਆਪਣੀਆਂ ਬਾਰਿਸ਼ਾਂ ਦਾ ਪੰਜ ਛੇ ਦੀ ਆਪਣਾ ਛੇ ਸੱਤ ਦੀ ਅਲਰਟ ਹੈ ਥੋੜ੍ਹਾ ਜਿਹਾ।
ਉਸ ਤੋਂ ਪਹਿਲਾਂ ਫਿਰ ਲਿਫਟਿੰਗ ਨਹੀਂ ਚਾਹੀਦੀ ਫਿਰ?
ਕਰ ਕਰ ਲੈਂਦੇ, ਸ਼ੁਰੂ ਕਰ ਲੈਂਦੇ, ਕਰ ਰਹੇ ਹਾਂ, ਸ਼ੁਰੂ ਕਰਾ ਰਹੇ ਹਾਂ ਇਸ ਤਰ੍ਹਾਂ ਨਾ।
ਜਲਦ ਹੋਏਗੀ।
ਹਾਂ, ਜਲਦੀ ਸ਼ੁਰੂ ਕਰ ਰਹੇ ਹਾਂ।
ਇਹ ਮਸਲਾ ਜੀ, ਮੈਂ ਹੁਣ ਇਹਨਾਂ ਨੂੰ ਗੱਡੀਆਂ ਸਵੇਰੇ ਪਕਾਰ ਲਿਫਟਿੰਗ ਕਹਿਣ ਵਾਸਤੇ ਆਏ ਸੀਗਾ ਸਵੇਰੇ। ਹੁਣ ਮੈਂ ਪ੍ਰਧਾਨ ਜੀ ਨੂੰ ਮਿਲਿਆ ਅੰਦਰ ਹੀ, ਉਹ ਕਹਿੰਦੇ ਵੀ ਤੁਸੀਂ ਸਾਡੇ ਕੋਲੇ ਗੱਡੀਆਂ ਵੀ ਸਾਨੂੰ ਤੁਹਾਡੇ 'ਤੇ ਵਿਸ਼ਵਾਸ ਨਹੀਂ ਹੈਗਾ ਵੀ ਨਵੇਂ ਬੰਦੇ ਹੋਗੇ, ਵੀ ਤੁਸੀਂ ਆਪਦਾ ਕਿੱਥੇ ਮਰਜ਼ੀ ਹੱਲ ਕਰੋ ਜਾ ਕੇ।
ਹੂੰ ਫਿਰ
ਇਹ ਕਹਿ ਰਹੇ ਨੇ ਇਹ। ਹੁਣ ਅਸੀਂ ਫੇਰ ਬੈਠੇ ਹਾਂ ਵੀ ਅਸੀਂ ਰਿਕੁਐਸਟ ਕਰ ਰਹੇ ਹਾਂ ਬਾਰ-ਬਾਰ ਪ੍ਰਧਾਨ ਜੀ ਵੀ ਸਾਡਾ ਕੋਈ ਹੱਲ ਕਰੋ।
ਆਪਰੇਟਰ ਸਹਿਮਤ ਨੇ ਤੁਹਾਡੇ ਨਾਲ?
ਆਪਰੇਟਰ ਵਿੱਚ ਵਿੱਚ ਸਹਿਮਤ ਨੇ, ਵਿੱਚ ਵਿੱਚ ਕਹਿ ਰਹੇ ਵੀ ਨਹੀਂ, ਥੋੜ੍ਹਾ ਇਤਰਾਜ਼ ਕਰਦੇ ਨੇ ਜੀ। ਹੁਣ ਅਸੀਂ ਕਹਿੰਦੇ ਵੀ ਹੋਰ ਵਾਰ-ਵਾਰ ਫਿਰ ਰਿਕੁਐਸਟ ਕਰੀਏ ਵੀ ਸਾਨੂੰ ਸਵੇਰੇ ਗੱਡੀਆਂ ਦਿੱਤੀਆਂ ਜਾਣ।
ਇਹ ਲਿਫਟਿੰਗ ਕਿਵੇਂ ਹੋਊਗੀ ਫਿਰ?
ਇਹ ਲਿਫਟਿੰਗ ਦੇਖਦੇ ਹਾਂ, ਫਿਰ ਸਵੇਰੇ ਕੋਈ ਹੱਲ ਕਰਦੇ ਹਾਂ ਜਾਂ ਆਪਦਾ ਟਰਾਂਸਪੋਰਟ ਕੀ ਪ੍ਰਾਈਵੇਟ ਚਲਾਉਣੀ ਪੈਣਗੀਆਂ ਗੱਡੀਆਂ।
Sanjeev Kumar, P T C news, Nabha.